ਕਿਸਾਨਾਂ ਦੀਆਂ ਨਾ ਮੰਗਾਂ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਤੁੜ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਜਿਹੜਾ ਜ਼ੁਲਮ ਭਗਵੰਤ ਮਾਨ ਬੀਜੇਪੀ ਨਾਲ ਰਲ ਕੇ ਕੀਤਾ, ਪਹਿਲੋਂ ਵੀ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਸੀ ਤੇ ਰਾਤ ਦਾ ਕੱਲ੍ਹ ਦਾ ਕਿਸਾਨਾਂ ਨੂੰ ਮੀਟਿੰਗ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ ਤੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਖਨੌਰੀ ਤੇ ਸੰਭੂ ਬਾਰਡਰ ਦਾ ਜਿਹੜਾ ਮੋਰਚਾ ਜਿਹੜਾ ਚੁਕਾਇਆ ਵਾ, ਉਹਦੀ ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਉਹ ਭਗਵੰਤ ਮਾਨ ਹੈ ਜਿਨ੍ਹਾਂ ਨੂੰ ਬੜੀ ਖੁਸ਼ੀ ਦੇ ਨਾਲ ਲੋਕਾਂ ਨੇ ਕੁਰਸੀ ਤੇ ਬਿਠਾਇਆ। ਲਗਾਤਾਰ ਬੀਜੇਪੀ ਨਾਲ ਸਾਂਠ-ਗਾਂਠ ਕਰਕੇ ਸਾਡੇ ਕਿਸਾਨਾਂ ਤੇ ਜ਼ੁਲਮ ਕੀਤਾ। ਅਸੀਂ ਇੱਕ ਵਾਰੀ ਦੁਬਾਰਾ ਜਮਹੂਰੀ ਕਿਸਾਨ ਸਭਾ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਐਸਕੇਐਮ ਜੋ ਵੀ ਸਾਨੂੰ ਪ੍ਰੋਗਰਾਮ ਦਊਗਾ, ਅਸੀਂ ਉੱਤੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਕੇ ਫਿਰ। ਹਾਂਜੀ, ਮੈਂ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ। ਅੱਜ ਅਸੀਂ ਪਿੰਡ ਤੁੜ ਦੇ ਵਿੱਚ ਜੋ ਰਾਤ ਕਿਸਾਨਾਂ ਤੇ ਜ਼ੁਲਮ ਢਾਇਆ ਭਗਵੰਤ ਮਾਨ ਦੀ ਸਰਕਾਰ ਨੇ ਤੇ ਬੀਜੇਪੀ ਦੇ ਨਾਲ ਰਲ ਕੇ ਜ਼ੁਲਮ ਕਰਨ ਵਾਲੇ ਆ, ਭਾਵੇਂ ਨੇ ਵੀ ਇਤਿਹਾਸ ਗਵਾਹ ਆ, ਉਹ ਦਿਨ ਚੱਲਣ ਡਿਆ। ਅਸੀਂ ਅਨੰਦਪੁਰ ਸਾਹਿਬ ਦਾ ਮੇਲਾ ਵੇਖ ਕੇ ਆਏ ਆ ਤੇ ਉਹ ਜ਼ੁਲਮ ਕਰਨ ਵਾਲਿਆਂ ਦਾ ਕਦੀ ਵੀ ਜਿਹੜਾ ਵਾ ਨਾਂ ਨਹੀਂ ਰਿਹਾ। ਜਿਹੜੇ ਜ਼ੁਲਮ ਸਹਿਣ ਵਾਲੇ ਲੋਕ ਆ, ਉਹਨਾਂ ਨੂੰ ਸਦਾ ਲੋਕ ਯਾਦ ਕਰਦੇ ਆ ਤੇ ਜ਼ੁਲਮ ਕਰਨ ਵਾਲਿਆਂ ਨੂੰ ਸਦਾ ਜਿਹੜੀ ਮੂੰਹ ਦੀ ਖਾਣੀ ਪਈ ਆ। ਅਸੀਂ ਭਗਵੰਤ ਮਾਨ ਤੇ ਬੀਜੇਪੀ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਇਦਾਂ ਦੀ ਫੁੱਟਬਾਲ ਆ, ਜਿੰਨਾ ਇਹਨਾਂ ਨੂੰ ਥੱਲੇ ਨੂੰ ਮਾਰਾਂਗੇ ਓਨਾ ਹੀ ਉੱਪਰ ਨੂੰ ਜਾਊਗੀ। ਇਹ ਕਿਸਾਨਾਂ ਤੇ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ, ਜਿੰਨਾ ਮਰਜ਼ੀ ਸਰਕਾਰਾਂ ਜ਼ੁਲਮ ਕਰ ਲੈਣ। ਅੱਜ ਅਸੀਂ ਤੁੜ ਪਿੰਡ ਦੇ ਵਿੱਚ ਇਹਨਾਂ ਦੀ ਨਿਖੇਧੀ ਕੀਤੀ ਆ ਤੇ ਦਿਹਾਤੀ ਮਜ਼ਦੂਰ ਸਭਾ ਵੱਲੋਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੇ ਜਮਹੂਰੀ ਕਿਸਾਨ ਸਭਾ ਵੱਲੋਂ ਮੋਦੀ ਦਾ ਤੇ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਆਊਗਾ, ਉਹ ਅਸੀਂ ਇਹਨਾਂ ਦੇ ਡਰ ਤੋਂ, ਪੁਲਿਸ ਦੀਆਂ ਧਾੜਾਂ ਤੋਂ ਵੜ ਕੇ ਡਰ ਕੇ ਅੰਦਰ ਨਹੀਂ ਵੜ ਸਕਦੇ। ਜਿਹੜਾ ਵੀ ਐਲਾਨ ਆਊਗਾ, ਅਸੀਂ ਉਹ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ। ਧੰਨਵਾਦ ਜੀ।